ਮਾਲ ਮੰਤਰੀ ਵੱਲੋਂ ਫਿਲੌਰ ਵਿੱਚ ਇੰਤਕਾਲ ਕੇਸਾਂ ਸਬੰਧੀ ਵਿਸ਼ੇਸ਼ ਕੈਂਪ ਦਾ ਜਾਇਜ਼ਾ। ਮੌਜੂਦਾ ਅਤੇ ਨਵੀਆਂ ਤਹਿਸੀਲਾਂ ਅਤੇ ਸਬ ਤਹਿਸੀਲਾਂ ਦੇ ਅਪਗ੍ਰੇਡੇਸ਼ਨ ਲਈ 180 ਕਰੋੜ ਰੁਪਏ ਜਾਰੀ ਕੀਤੇ। ਜੰਪਾ। ਜਲੰਧਰ, 6 ਜਨਵਰੀ। ਮਾਲ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਵੱਲੋਂ ਸਾਰੀਆਂ ਤਹਿਸੀਲਾਂ ਅਤੇ ਸਬ ਤਹਿਸੀਲਾਂ ਵਿੱਚ ਵਿਸ਼ੇਸ਼ ਕੈਂਪ ਲਗਾ ਕੇ ਕੀਤੇ ਇੰਤਕਾਲ। ਸ਼ਨੀਵਾਰ ਨੂੰ ਕਿਹਾ, ਪੰਜਾਬ ਸਰਕਾਰ ਮਾਲ ਵਿਭਾਗ ਦੇ ਕੰਮਕਾਜ ਨੂੰ ਸੁਚਾਰੂ ਅਤੇ ਲੋਕਾਂ ਦੀ ਸਹੂਲਤ ਲਈ ਸੁਚਾਰੂ ਬਣਾਉਣ ਲਈ ਯਤਨਸ਼ੀਲ ਹੈ। ਬਕਾਇਆ ਇੰਤਕਾਲਾਂ ਦੇ ਬੈਕਲਾਗ ਦੇ ਨਿਪਟਾਰੇ ਲਈ ਫਿਲੌਰ ਤਹਿਸੀਲ ਕੰਪਲੈਕਸ ਵਿੱਚ ਲਗਾਏ ਗਏ ਵਿਸ਼ੇਸ਼ ਕੈਂਪ ਤੇ ਤਸੱਲੀ ਦਾ ਪ੍ਰਗਟਾਵਾ ਕਰਦਿਆਂ ਮੰਤਰੀ ਨੇ ਕਿਹਾ ਕਿ ਇਸ ਮੁਹਿੰਮ ਦਾ ਉਦੇਸ਼ ਇੰਤਕਾਲਾਂ ਦੇ ਬੈਕਲਾਗ ਨੂੰ ਦੂਰ ਕਰਨਾ ਅਤੇ ਲੋਕਾਂ ਦੀ ਸੇਵਾ ਕਰਨਾ। ਉਨ੍ਹਾਂ ਨੇ ਕਿਹਾ ਕਿ ਵਿਭਾਗ ਵੱਲੋਂ ਸੇਵਾਵਾਂ ਨੂੰ ਨਿਰਵਿਘਨ ਡਿਲੀਵਰੀ ਨੂੰ ਯਕੀਨੀ ਬਣਾਉਣਾ ਅਤੇ ਅਸੁਵਿਧਾ ਨੂੰ ਘੱਟ ਕਰਨ ਲਈ ਸੁਧਾਰ ਲਿਆਂਦੇ ਜਾ ਰਹੇ। ਜਿੰਪਾ ਨੇ ਦੱਸਿਆ ਕਿ ਪੰਜਾਬ ਸਰਕਾਰ ਨੇ ਨਵੇਂ ਤਹਿਸੀਲ ਅਤੇ ਸਬ ਤਹਿਸੀਲ ਕੰਪਲੈਕਸਾਂ ਦੀ ਉਸਾਰੀ ਲਈ 175 ਕਰੋੜ ਰੁਪਏ ਵੀ ਜਾਰੀ ਕੀਤੇ। ਮੌਜੂਦਾ ਇਮਾਰਤਾਂ ਦੀ ਮੁਰੰਮਤ। ਉਹਨਾਂ ਨੇ ਸਪਸ਼ਟ ਕਿਹਾ, ਕਿਸੇ ਵੀ ਤਰ੍ਹਾਂ ਦੀ ਅਣਗਹਿਲੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਅਣਗਹਿਲੀ ਵਰਤਣ ਵਾਲੇ ਅਧਿਕਾਰੀਆਂ ਤੇ ਕਰਮਚਾਰੀਆਂ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਦੱਸਿਆ ਕਿ ਮਾਲ ਵਿਭਾਗ ਵੱਲੋਂ ਕੰਮਕਾਜ ਸੰਬੰਧੀ ਸ਼ਿਕਾਇਤਾਂ ਦਰਜ ਕਰਨ ਲਈ ਪਹਿਲਾਂ ਹੀ ਹੈਲਪਲਾਈਨ ਨੰਬਰ 818490002 ਜਾਰੀ ਕੀਤਾ ਗਿਆ। ਪ੍ਰਵਾਸੀ ਭਾਰਤੀ 9464100168 ਤੇ ਵੀ ਆਪਣੀ ਸ਼ਿਕਾਇਤ ਦਰਜ ਕਰਵਾ ਸਕਦੇ ਹਨ। ਮਾਲ ਮੰਤਰੀ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਹਾਲ ਵਿੱਚ ਹੀ ਜਨਮ ਸਰਟੀਫਿਕੇਟ ਸਮੇਤ 43 ਪ੍ਰਸ਼ਾਸਨਿਕ ਸੇਵਾ ਘਰ ਘਰ ਪਹੁੰਚਾਉਣ ਲਈ ਭਗਵੰਤ ਮਾਨ ਸਰਕਾਰ ਦੁਆਰਾ ਤੁਹਾਡੇ ਸਕੀਮ ਸ਼ੁਰੂ ਕੀਤੀ। ਮੌਤਾਂ, ਆਮਦਨ, ਰਿਹਾਇਸ਼, ਜਾਤ, ਪੈਨਸ਼ਨ, ਬਿਜਲੀ ਬਿੱਲ ਭੁਗਤਾਨ ਅਤੇ ਹੋਰ। ਉਹਨਾਂ ਨੇ ਕਿਹਾ ਕਿ ਨਾਗਰਿਕ ਹੈਲਪਲਾਈਨ ਨੰਬਰ 1076 ਤੇ ਕਾਲ ਕਰਕੇ ਆਪਣੀ ਸਹੂਲਤ ਅਨੁਸਾਰ ਮੁਲਾਕਾਤ ਤੈਅ ਕਰਕੇ ਸੇਵਾਵਾਂ ਦਾ ਲਾਭ ਲੈ ਸਕਦੇ ਹਨ। ਜ਼ਿਕਰਯੋਗ ਹੈ, ਜਲੰਧਰ ਦੀਆਂ ਸਾਰੀਆਂ ਤਹਿਸੀਲਾਂ ਅਤੇ ਸਬ ਤਹਿਸੀਲਾਂ ਜਲੰਧਰ 1, ਜਲੰਧਰ 2, ਕਰਤਾਰਪੁਰ, ਭੋਗਪੁਰ ਵਿਖੇ ਵਿਸ਼ੇਸ਼ ਕੈਂਪ ਲਗਾਏ ਗਏ। ਨਕੋਦਰ, ਸ਼ਾਹਕੋਟ, ਫਿਲੌਰ, ਨੂਰਮਹਿਲ, ਲੋਹੀਆਂ, ਆਦਮਪੁਰ ਵਿਖੇ ਵਿਸ਼ੇਸ਼ ਕੈਂਪ ਲਗਾਏ ਗਏ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਹਾਜ਼ਰ ਰੀਨਾ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ ਆਪ ਆਗੂ ਪ੍ਰਿੰਸੀਪਲ ਪ੍ਰੇਮ ਕੁਮਾਰ, ਐਸਡੀਐਮ ਗੁਰਸਿਮਰਨ ਸਿੰਘ ਢਿੱਲੋਂ ਤੇ ਹੋਰ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਸਾਰੇ ਹੀ ਮੀਡੀਆ ਦੇ ਸਾਥੀਆਂ ਦਾ ਧੰਨਵਾਦ ਹੈ ਔਰ ਬਹੁਤ ਹੀ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਲੀਡਰਸ਼ਿਪ ਦੇ ਵਿੱਚ ਜਿਹੜਾ ਅੱਜ, ਇਸ ਤੋਂ ਪਹਿਲਾਂ ਵੀ ਅਸੀਂ ਜਨ ਮਾਲ ਅਦਾਲਤ ਲਾਈ ਸੀ, ਜਲੰਧਰ ਦੇ ਵਿੱਚ ਲਗਾਈ ਸੀ, ਲੁਧਿਆਣੇ 'ਚ ਲਗਾਈ ਸੀ। ਉਹਦੇ ਵਿੱਚ ਵੀ ਬਹੁਤੇ ਇਸ਼ੂ ਜਿਹੜੇ ਪੈਂਡਿੰਗ ਆਏ ਸੀ। ਇੱਕ ਦਿਨ ਦੇ ਵਿੱਚ ਹੀ 810 ਇੰਤਕਾਲ ਹੋਏ ਸੀ ਜਲੰਧਰ ਦੇ ਵਿੱਚ। ਉਸ ਦਿਨ ਮੈਂ ਵਿਜ਼ਿਟ ਕੀਤਾ, ਮੈਂ ਉੱਥੇ ਖੁਦ 2-4 ਘੰਟੇ ਲਾਏ ਸੀ। ਸੋ ਅੱਜ ਅਸੀਂ ਇਸ ਸੰਬੰਧ ਦੇ ਵਿਜ਼ਿਟ ਕੀਤੀ ਔਰ ਅਚਨਚੇਤ ਦੌਰਾ ਕੀਤਾ, ਜਿਹਦੀ ਇਨਫੋਰਮੇਸ਼ਨ ਸਾਡੀ ਨਾ ਤਾਂ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਕੋਲ ਸੀ, ਨਾ ਮੇਰੇ ਕੋਲ ਸੀ। ਉਹਨਾਂ ਦਾ ਮਕਸਦ ਇਹੀ ਸੀਗਾ ਕਿ ਤਹਿਸੀਲਾਂ ਦੇ ਵਾਤਾਵਰਨ ਨੂੰ ਜਾ ਕੇ ਦੇਖਿਆ ਜਾਵੇ, ਕਿਆ ਕੋਈ ਅਧਿਕਾਰੀ ਕਿਸੇ ਨੂੰ ਤੰਗ ਤਾਂ ਨਹੀਂ ਕਰਦਾ ਜਾਂ ਕਿਸੇ ਨੂੰ ਕੋਈ ਪਰੇਸ਼ਾਨੀ ਤਾਂ ਨਹੀਂ ਆ ਰਹੀ। ਔਰ ਉਸ ਸੰਬੰਧ ਦੇ ਵਿੱਚ ਅੱਜ ਅਸੀਂ ਪੂਰੇ ਪੰਜਾਬ, ਕਿਉਂਕਿ ਛੁੱਟੀ ਵਾਲਾ ਦਿਨ ਸੀਗਾ, ਅਸੀਂ ਸਾਰੇ ਹੀ ਮਾਲ ਅਧਿਕਾਰੀਆਂ ਨੂੰ ਅੱਜ ਪੂਰੇ ਪੰਜਾਬ ਦੀ ਹਰੇਕ ਤਹਿਸੀਲ ਦੇ ਵਿੱਚ ਸਵੇਰੇ 9 ਤੋਂ ਲੈ ਕੇ 5 ਵਜੇ ਤੱਕ ਇਸੇ ਕਰਕੇ ਬੈਠੇ ਹਾਂ ਕਿ ਜਿਹੜੀਆਂ ਮੈਕਸੀਮਮ ਦਿੱਕਤਾਂ ਸਾਨੂੰ ਪਤਾ ਲੱਗਦਾ ਵੀ ਇੰਤਕਾਲ ਦੇ ਸੰਬੰਧ ਆਉਂਦੀਆਂ, ਜੇ ਹੋਰ ਵੀ ਕੋਈ ਇਸ਼ੂ ਆ ਸਾਡੇ ਸਾਹਮਣੇ ਆਊਗੇ। ਆਲਰੇਡੀ ਅਸੀਂ ਤੇ WhatsApp number ਵੀ ਆਪਣਾ ਇਸ਼ੂ ਕੀਤਾ ਆ ਔਰ NRIs ਲਈ ਅਲੱਗ WhatsApp ਮੁੱਖ ਮੰਤਰੀ ਦੇ ਦਿਸ਼ਾ ਨਿਰਦੇਸ਼ ਦੇ ਉੱਤੇ ਅਸੀਂ ਨੰਬਰ ਇਸ਼ੂ ਕੀਤਾ ਆ। ਔਰ ਸੰਬੰਧਿਤ ਅਗਰ ਕੰਪਲੇਂਟ ਸਾਡੇ ਕੋਲ ਰਿਟਨ 'ਚ ਆਣੀ ਆ, ਉਹਦੇ ਵਿੱਚ ਕੰਪਲੇਂਟ ਜਿਹੜੀ ਆ ਉਹ ਸਿਰਫ ਉੱਤੇ ਗੱਲ ਨਹੀਂ ਹੋ ਸਕਦੀ, ਤੁਸੀਂ ਕੋਈ ਰਿਟਨ ਕੰਪਲੇਂਟ ਆ ਉੱਤੇ ਪਾ ਸਕਦੇ ਹੋ। ਮੇਲ ਐਡਰੈਸ ਆਲਰੇਡੀ ਹੈਗਾ ਰੈਵਨਿਊ ਡਿਪਾਰਟਮੈਂਟ ਦਾ। ਔਰ ਉਹਦੇ ਵਿੱਚ ਵੀ ਅਸੀਂ ਆਪਣੇ ਥੱਲੇ ਜਿਹੜਾ ਵੀ ਡਿਪਟੀ ਕਮਿਸ਼ਨਰ ਜਿਹੜੇ ਜ਼ਿਲ੍ਹੇ ਚੋਂ ਆਉਂਦੀ, ਉੱਥੋਂ ਪਹਿਲਾਂ ਫੀਡਬੈਕ ਲੈ ਕੇ ਉਹਨੂੰ ਕਹੀਦਾ ਵੀ 21 ਦਿਨ ਦੇ ਅੰਦਰ ਇਹ ਸਾਰਿਆਂ ਨੂੰ ਇਹ ਹੈਗਾ ਵੀ ਭਾਈ ਦੱਸੋ ਕੀ ਕੀ ਪਰੇਸ਼ਾਨੀ ਹੈ ਕਿਸੇ ਨੂੰ। ਇਸ ਸੰਬੰਧ 'ਚ ਅੱਜ ਮੈਂ ਤਕਰੀਬਨ ਜਿੰਨੀਆਂ ਮੈਕਸਿਮਮ ਤਹਿਸੀਲਾਂ ਅਸੀਂ ਚੈੱਕ ਵੀ ਕਰ ਰਹੇ ਹਾਂ, ਜਾ ਰਹੇ ਹਾਂ, ਲੋਕਾਂ ਦਾ ਵਿਊ ਵੀ ਲਿਆ, ਪੁਆਇੰਟ ਆਫ ਵਿਊ ਉਹਨਾਂ ਦੇਖ ਰਹੇ ਹਾਂ ਵੀ ਕੀ ਲੋਕ ਕਹਿਣਾ ਚਾਹੁੰਦੇ ਆ। ਦੇਖੋ, ਸਭ ਤੋਂ ਵੱਡੀ ਦਿੱਕਤ ਇਹ ਸੀਗੀ ਕਿ ਲੰਬੇ ਅਰਸੇ ਤੋਂ ਸਰਕਾਰਾਂ ਨੇ ਕੋਈ ਭਰਤੀ ਨਹੀਂ ਸੀ ਕੀਤੀ, ਜਿਹਦੇ 'ਚ ਮੈਂ ਤੁਹਾਨੂੰ ਬੜੀ ਹੈਰਾਨਗੀਜਨਕ ਗੱਲ ਹੋਏਗੀ ਤੁਹਾਡੇ ਲਈ ਵੀ, 1989 ਤੋਂ ਬਾਅਦ, 89 ਤੋਂ ਬਾਅਦ ਪਟਵਾਰੀਆਂ ਦੀ ਭਰਤੀ ਨਹੀਂ ਹੋਈ ਔਰ 4600 ਸਰਕਲ ਤੁਹਾਡਾ ਗਵਰਨਮੈਂਟ ਦੇ ਉਹਦੇ 'ਚ ਦੱਸਦੇ ਪਏ ਸੀ। ਠੀਕ ਹੈ। ਤੁਹਾਡੇ ਕੋਲ ਪਟਵਾਰੀ ਦਾ 1000 ਵੀ ਨਹੀਂ ਸੀ ਔਰ ਉਹਦੀ ਟ੍ਰੇਨਿੰਗ ਸੈਸ਼ਨ 1.5-2 ਸਾਲ ਦਾ ਆ। ਦੇਖੋ, ਸਰਕਾਰ ਨੂੰ ਆਪਾਂ ਨੂੰ ਪੂਰੀ ਚੀਜ਼ ਨੂੰ ਸੋਚਣਾ ਚਾਹੀਦਾ। ਇੱਕ ਸਰਕਾਰ ਆਈ ਨੂੰ 2 ਸਾਲ ਅਪ੍ਰੈਲ ਚ ਪੂਰੇ ਹੋਣੇ, ਜਾ ਕੇ ਦੇਖਿਆ ਜਾਵੇ ਤਾਂ 2 ਸਾਲ ਹੋਣੇ ਨਾ ਜੀ, ਤੇ 1.5 ਸਾਲ ਦਾ ਟ੍ਰੇਨਿੰਗ ਸੈਸ਼ਨ ਸੀਗਾ ਕਿਸੇ ਪਟਵਾਰੀ ਦਾ, 2 ਸਾਲ ਸੀਗਾ, ਉਹਨੂੰ ਡੇਢ ਕੀਤਾ, ਫਿਰ ਇੱਕ ਕੀਤਾ।
ਅਸੀਂ ਤਕਰੀਬਨ ਹੁਣ ਤੱਕ 1090 ਇੱਕ, 710 ਇੱਕ ਪਟਵਾਰੀ ਲੈ ਕੇ ਆਂਦੇ ਗਰਾਊਂਡ ਤੇ, ਕਿਉਂਕਿ ਜਿੰਨੇ ਇਸ਼ੂ ਸੀਗੇ ਸਟਾਫ ਨਾਲ ਸੰਬੰਧਿਤ ਬਹੁਤ ਸਾਰੇ ਆ। ਨਾਇਬ ਤਹਿਸੀਲਦਾਰ ਨਹੀਂ ਹੈ, ਹੁਣ ਤੁਹਾਡੇ ਇੱਕ ਇੱਕ ਦੋ ਦੋ ਡਿਊਟੀਆਂ ਜਿੱਦਾਂ ਤੁਸੀਂ ਕਹਿ ਰਹੇ ਆ।
ਹਾਂਜੀ ਹਾਂਜੀ।
ਅਲਟੀਮੇਟਲੀ ਜਿਹੜੇ ਪੁਰਾਣੇ ਤਹਿਸੀਲਦਾਰ, ਨਾਇਬ ਤਹਿਸੀਲਦਾਰ ਆ, ਤਹਿਸੀਲਦਾਰ ਬਣ ਗਏ, ਤਹਿਸੀਲਦਾਰ ਜਿਹੜੇ ਮੋਸਟਲੀ ਡੀਆਰਐਸ ਬਣ ਗਏ ਜਾਂ ਪੀਸੀਐਸ ਬਣ ਗਏ।
ਪੀਸੀਐਸ ਬਣੇ।
ਤੇ ਉਹਨਾਂ ਦਾ ਜਿਹੜਾ ਟ੍ਰੇਨਿੰਗ ਸੈਸ਼ਨ ਹੈ, ਗਵਰਨਮੈਂਟ ਦੀ ਭਰਤੀ ਦੀ ਜਿਹੜੀ ਸਿਸਟਮ ਹੈ, ਉਹਨੂੰ ਮੱਦੇਨਜ਼ਰ ਰੱਖ ਕੇ ਹੀ ਸਾਰੀਆਂ ਚੀਜ਼ਾਂ ਪੂਰੀਆਂ ਕੀਤੀਆਂ ਜਾ ਸਕਦੀਆਂ। ਹੁਣ ਅਲਟੀਮੇਟਲੀ ਇਹ ਚੀਜ਼ਾਂ ਬਹੁਤ ਲੰਬੇ ਅਰਸੇ ਤੋਂ ਸਫਰ ਕਰ ਰਹੀਆਂ ਸੀ, ਲੇਕਿਨ ਗਵਰਨਮੈਂਟ ਉਹਦੇ 'ਚ ਹੁਣ ਸੁਧਾਰ ਲੈ ਕੇ ਆ ਰਹੀ ਹੈ। ਉਹਦੇ ਲਈ ਟਾਈਮ ਵੀ ਲੱਗ ਰਿਹਾ, ਲੇਕਿਨ ਗਵਰਨਮੈਂਟ ਕਿਉਂਕਿ ਬਹੁਤ ਸੀਰੀਅਸ ਸੀ, ਜੇ ਮੁੱਖ ਮੰਤਰੀ ਜੀ ਆਪ ਤਹਿਸੀਲ ਦੇ ਵਿੱਚ ਜਾਂਦੇ ਆ ਬਿਨਾਂ ਕਿਸੇ ਨੂੰ ਦੱਸਿਆ, ਤੇ it means ਲੱਗਦਾ ਗਵਰਨਮੈਂਟ ਉੱਤੇ ਕਿੰਨੀ ਸੀਰੀਅਸ ਹੈ। ਔਰ ਇਹਦੇ ਵਿੱਚ ਤੁਹਾਨੂੰ ਇੱਕ ਗੱਲ ਹੋਰ ਸ਼ੇਅਰ ਕਰ ਰਿਹਾ, ਪੰਜਾਬ 'ਚ ਪਹਿਲੀ ਵਾਰ ਹੈ ਕਿਸੇ ਗਵਰਨਮੈਂਟ ਨੇ 150 ਕਰੋੜ ਰੁਪਏ ਤੋਂ ਜ਼ਿਆਦਾ, 175 ਕਰੋੜ ਰੁਪਏ ਜਾਰੀ ਕੀਤਾ ਤਹਿਸੀਲਾਂ ਦੇ ਲਈ, ਇਹਨਾਂ ਦੀ ਬਿਲਡਿੰਗਸ ਦੇ ਜਿਹੜੀਆਂ ਕੋਈ ਨਵੀਆਂ ਬਣਨੀਆਂ ਜਾਂ ਰੱਖ ਰਖਾਅ ਦਾ ਜਾਂ ਰੈਨੋਵੇਸ਼ਨ ਜਾਂ ਨਵੇਂ ਬਾਥਰੂਮ ਬਣਨੇ ਆ। ਹਰੇਕ ਤਹਿਸੀਲ ਨੂੰ ਪੰਜਾਬ ਦੇ ਵਿੱਚ ਜਿਹਨੇ ਪੈਸੇ ਮੰਗੇ ਆ, ਉਹਨੂੰ ਦਿੱਤੇ ਗਏ ਆ। ਡੈਫੀਨੇਟਲੀ ਤੁਹਾਨੂੰ ਅਗਰ ਨਹੀਂ ਆਏ ਆ, ਇਹ ਤਹਿਸੀਲ ਨੂੰ ਪੈਸੇ ਆਉਗੇ ਔਰ ਜਲਦ ਇਹਦਾ ਕੰਮ ਚਾਲੂ ਕਰਾਇਆ ਜਾਏਗਾ।
ਸਰ, ਰਜਿਸਟਰੀਆਂ ਕਰਾਉਣ ਲਈ ਐਨਓਸੀ ਦੀ ਬੜੀ ਪ੍ਰੋਬਲਮ ਆ ਰਹੀ ਹੈ।
ਹਾਂ, ਉਹ ਵੀ ਇੱਕ ਇਸ਼ੂ ਹੈਗਾ। ਉਹਦੇ ਲਈ ਇਸ਼ੂ ਜਿਹੜਾ ਉਹਦਾ ਵੀ ਰੀਜ਼ਨ ਇੱਕ ਹੈ, 16,000 ਤੋਂ ਜ਼ਿਆਦਾ ਕਲੋਨੀਆਂ ਜਿਹੜੀਆਂ ਰਜਿਸਟਰ ਨਹੀਂ ਕਰਾਈਆਂ ਲੋਕਾਂ ਨੇ, ਗਵਰਨਮੈਂਟ ਦੇ ਨਾਰਮਸ ਪੂਰੇ ਨਹੀਂ ਕੀਤੇ। ਹੁਣ ਉਹ ਇੰਨੇ ਲੰਬੇ ਅਰਸੇ ਤੋਂ ਚੱਲੀਆਂ ਆ ਰਹੀਆਂ ਸੀ ਕਲੋਨੀਆਂ ਔਰ ਉੱਤੇ ਰੋਕ ਕਿਹਨੇ ਲਾਈ? ਹਾਈ ਕੋਰਟ ਨੇ ਰੋਕ ਲਾਈ ਹੈ। ਤੇ ਗਵਰਨਮੈਂਟ ਨੂੰ ਉੱਤੇ ਵੀ ਡਿਸੀਜਨ ਲੈਣ ਨੂੰ ਟਾਈਮ ਲੱਗਦਾ, ਲੇਕਿਨ ਅਸੀਂ ਚਾਹਾਂਗੇ ਸਫਰਰ ਕੋਈ ਨਾ ਹੋਵੇ। ਔਰ ਉਹਦੇ 'ਚ ਮੈਂ ਤਾਂ ਕਹਿੰਦਾ ਸਭ ਤੋਂ ਜ਼ਿਆਦਾ ਸਫਰਰ ਤਾਂ ਮਾਲ ਮਹਿਕਮਾ ਵੀ ਹੈ ਉਹਦੇ 'ਚ, ਕਿਉਂਕਿ ਰਜਿਸਟਰੀ ਨਹੀਂ ਹੁੰਦੀ ਤਾਂ ਰੈਵਨਿਊ ਨਹੀਂ ਆਉਂਦਾ। ਅਗਰ ਐਨਓਸੀ ਦਾ ਇਸ਼ੂ ਹੱਲ ਹੁੰਦਾ ਤਾਂ ਸਾਨੂੰ ਉਹਦੇ 'ਚ ਵਾਧਾ ਹੈ ਰੈਵਨਿਊ ਡਿਪਾਰਟਮੈਂਟ ਨੂੰ, ਔਰ ਉਹਦੇ ਲਈ ਮੁੱਖ ਮੰਤਰੀ ਕੋਸ਼ਿਸ਼ ਕਰ ਰਹੇ, ਲੇਕਿਨ ਸਾਨੂੰ ਹਾਈ ਕੋਰਟ ਨੂੰ ਵੀ ਮੱਦੇਨਜ਼ਰ ਰੱਖਦੇ ਆ, ਸਾਰੇ ਅਸੀਂ ਡਿਸੀਜਨ ਲੈਣੇ ਆ। ਕੱਲ੍ਹ ਨੂੰ ਜਾ ਕੇ ਡਿਸੀਜਨ ਚੈਲੰਜ ਹੋ ਜਾਂਦੇ ਫਿਰ ਦੁਬਾਰਾ। ਅੱਜ ਅਸੀਂ ਕੋਈ ਡਿਸੀਜਨ ਲੈਂਦੇ ਹਾਂ, ਕੱਲ੍ਹ ਨੂੰ ਚੈਲੰਜ ਹੋ ਜਾਂਦਾ ਕੋਰਟ ਜਾ ਕੇ, ਤੁਸੀਂ ਦੇਖਦੇ ਆ ਕੋਈ ਹੋਰ ਕੋਰਟ ਜਾ ਕੇ ਕੋਈ ਉੱਠ ਖੜਾ ਹੋਏਗਾ ਜਾ ਕੇ। ਇਹ ਚੀਜ਼ਾਂ ਸਮੱਸਿਆ ਹੈਗੀਆਂ, ਕਿਉਂ ਜਿਹੜੇ ਸਰਕਾਰਾਂ ਨੇ ਭਰਤੀਆਂ ਨਹੀਂ ਕੀਤੀਆਂ, ਜਿੱਦਾਂ ਵੈਸੇ 40 41 ਸਾਲ ਤੋਂ ਤਹਿਸੀਲਦਾਰਾਂ ਦੀ ਭਰਤੀ ਨਹੀਂ, ਇਹਨਾਂ ਨੇ ਪਟਵਾਰੀਆਂ ਤੱਕ ਦੀ ਭਰਤੀ ਨਹੀਂ ਕੀਤੀ। ਉਹ ਸਰਕਾਰਾਂ ਨੇ ਜੋ 16,000 ਕਲੋਨੀਆਂ ਕੱਟ ਹੋਈਆਂ ਤੇ it means ਉਹ ਕੱਟਣ ਵਾਲੇ ਕੌਣ ਸੀਗੇ, ਕਿਹਦਾ ਹੱਥ ਸੀਗਾ, ਕਿਹਨਾਂ ਨੂੰ ਲਾਭ ਸੀਗਾ? ਲੋਕਾਂ ਨੂੰ ਤਾਂ ਅੱਛੀ ਚੀਜ਼ ਮਿਲਣੀ ਚਾਹੀਦੀ ਹੈ। ਜਦੋਂ ਤੁਸੀਂ ਕੋਈ ਕਲੋਨੀ, ਹੁਣ ਵੀ ਮੈਂ ਆਇਆ ਪਿੱਛੋਂ, ਫਲੈਟ ਕੱਟ ਹੋ ਗਿਆ ਜੀ, ਫਲੈਟ ਬਣ ਗਿਆ, ਰਜਿਸਟਰੀ ਨਹੀਂ ਹੋ ਰਹੀ ਹੈ ਕਿਉਂਕਿ ਨਕਸ਼ਾ ਨਹੀਂ ਪਾਸ ਹੈ, ਗਵਰਨਮੈਂਟ ਦੇ ਨਾਰਮਸ ਪੂਰੇ ਨਹੀਂ ਹੈ, ਕਲੋਨੀ ਵੇਚ ਦਿੱਤੀ ਗਈ ਹੈ, ਉੱਥੇ ਨਾ ਤਾਂ ਲਾਈਟਾਂ ਹੈ, ਨਾ ਸੀਵਰ ਹੈ, ਨਾ ਕੋਈ ਚੀਜ਼ ਹੈ, ਨਾ ਗੱਲ। ਤੇ ਗਵਰਨਮੈਂਟ ਦੀ ਡਿਊਟੀ ਬਣਦੀ ਹੈ ਵੀ ਇਦਾਂ ਦੇ ਬੰਦਿਆਂ ਨੂੰ ਵੀ ਰੋਕਿਆ ਜਾਵੇ।
ਸਰ, ਜੇ ਕਲੋਨੀਆਂ ਤੋਂ ਹਟ ਕੇ ਜਿਹੜੀਆਂ ਰਜਿਸਟਰੀਆਂ ਨਹੀਂ ਹੋ ਰਹੀਆਂ, ਐਨਓਸੀ ਦੀ ਪ੍ਰੋਬਲਮ ਉਹਦੀ?
ਉਹਦੇ ਵਿੱਚ ਕਲੋਨੀਆਂ ਤੋਂ ਹਟ ਕੇ 7000 ਤੋਂ ਜ਼ਿਆਦਾ ਪਿੰਡਾਂ ਨੂੰ ਮੌਕੇ ਤੇ ਛੂਟ ਦਿੱਤੀ ਗਈ ਸੀ।
ਉਹਨਾਂ ਨੂੰ। ਔਰ ਡੈਫੀਨੇਟਲੀ ਅਗਰ ਕੋਈ ਹੋਰ ਵੀ ਹੈਗਾ, ਅਸੀਂ ਉਹਦੇ ਤੇ ਜਲਦ ਤੋਂ ਜਲਦ ਫੈਸਲਾ ਲਵਾਂਗੇ, ਇਹਨੂੰ ਇੱਕ ਪਾਲਿਸੀ ਦੇ ਤਹਿਤ ਲਿਆਂਦਾ ਜਾਵੇ। ਲੇਕਿਨ ਉਹ 'ਤੇ ਵੀ ਕੰਮ ਹੋ ਰਿਹਾ। ਅਸੀਂ ਚਾਹੁੰਦੇ ਹਾਂ ਇੱਕ ਵਾਰੀ ਕੰਮ ਹੋਵੇ ਜਿਹੜਾ ਕਿ ਜਾ ਕੇ ਕੱਲ੍ਹ ਨੂੰ ਚੈਲੰਜ ਵੀ ਨਾ ਹੋਵੇ ਤੇ ਬੜੇ ਅੱਛੇ ਢੰਗ ਦੇ ਨਾਲ ਉੱਤੇ ਵੀ ਕੋਈ ਫੈਸਲਾ ਆਏਗਾ ਜਲਦ। ਦੀ ਅਗਰ ਕੋਈ ਤੁਹਾਡੇ ਕੋਲ ਕੰਪਲੇਂਟ ਆਉਂਦੀ ਹੈ ਤਾਂ ਡੈਫੀਨੇਟਲੀ ਸਾਨੂੰ ਭੇਜੀ ਜਾਵੇ। ਸਾਰੇ ਅਧਿਕਾਰੀ ਬੈਠੇ ਆ, ਸੁਣ ਵੀ ਰਹੇ ਆ ਔਰ ਮੁੱਖ ਮੰਤਰੀ ਦਾ ਆਦੇਸ਼ ਵੀ ਹੈ। ਇਹ ਸਰਕਾਰ ਜਿਹੜੀ ਹੈ, ਇਹ ਬਿਲਕੁਲ ਇਸ ਤੇ ਇਹਨਾਂ ਨੂੰ ਸਾਰਿਆਂ ਨੂੰ ਪਤਾ ਕਿ ਬਖਸ਼ਿਆ ਨਹੀਂ ਜਾਏਗਾ, ਕਿਸੇ ਨੂੰ ਛੱਡਿਆ ਨਹੀਂ ਜਾਏਗਾ ਅਗਰ ਕੋਈ ਦੋਹਰਾ ਮਾਪਦੰਡ ਹੈ। ਲੇਕਿਨ ਇਹ ਵੀ ਇਸ਼ੂ ਹੱਲ ਹੋਣਾ ਬਹੁਤ ਜ਼ਰੂਰੀ ਹੈ। ਇਹਦਾ ਕਾਰਨ ਵੀ ਇਸ ਇਸ਼ੂ ਦੇ ਵਿੱਚ ਵੀ ਕੋਈ ਰੀਜ਼ਨ ਪੈਦਾ ਹੋ ਜਾਂਦੇ ਆ, ਲੇਕਿਨ ਕਿਸੇ ਨੂੰ ਇਦਾਂ ਦਾ ਛੂਟ, ਵਿਸ਼ੇਸ਼ ਛੂਟ ਨਹੀਂ ਹੈ ਕਿ ਕੋਈ ਕਰਤੀ ਜਾਵੇ, ਕੋਈ ਨਾ ਕੀਤੀ ਜਾਵੇ, ਇਦਾਂ ਨਹੀਂ ਹੈ। ਲੇਕਿਨ ਅਸੀਂ ਇਹਨਾਂ ਨੂੰ ਅੱਜ ਫੇਰ ਇਹਨਾਂ ਨੂੰ ਇੱਥੋਂ ਮੈਂ ਗੱਲ ਕਹਿ ਰਿਹਾ, ਅਗਰ ਇਦਾਂ ਦੀ ਚੀਜ਼ ਸਾਡੀ ਨੌਲੇਜ ਚ ਆਉਂਦੀ ਹੈ ਤੇ ਫਿਰ ਉਹਦੇ ਲਈ ਅੱਛੀ ਗੱਲ ਨਹੀਂ ਹੋਏਗੀ ਕਿਸੇ ਵੀ ਅਧਿਕਾਰੀ ਲਈ। ਇਹਦਾ ਐਸਡੀਐਮ ਸਾਹਿਬ ਦੱਸੋ ਮੈਨੂੰ ਕੀ ਹੈ, ਲਿਖ ਕੇ ਦਿਓ।
ਮੈਂ ਸਰ ਇਹਦੀ ਡਿਟੇਲ ਰਿਪੋਰਟ ਮੰਗਾ
ਅਗਰ ਰਜਿਸਟਰੀ ਕਿਤੇ ਹੁੰਦੀ ਹੈ, ਇੰਤਕਾਲ ਕਿਤੇ ਹੁੰਦਾ, ਉਹਨੂੰ ਆਪਾਂ ਉਹਨੂੰ ਦੇਖੀਏ। ਰਣਜੀਤ, ਨੋਟ ਕਰੋ ਉਹਨੂੰ ਗੱਲ ਨੂੰ, ਲਿਆ ਕੇ ਦੇਖੋ, ਗੱਲ ਲਿਆਓ, ਐਫਸੀਆਰ ਸਾਹਿਬ ਦੇ ਨੌਲੇਜ ਲਿਆ ਕੇ ਉਹਨਾਂ ਕੋਲ ਪੁੱਛੋ, ਇਹ ਨੋਟ ਕਰ ਲਈਓ, ਉਹਨਾਂ ਕੋਲ ਪੁਆਇੰਟ ਲੈ ਲਓ ਇਹ। ਔਰ ਦੂਜੀ ਗੱਲ ਇਹ ਹੈ ਵੀ ਜਿਹੜੀ ਫਿਰ ਉਹੀ ਗੱਲ ਆ ਗਈ, ਕਿਉਂਕਿ ਨਾਇਬ ਤਹਿਸੀਲਦਾਰਾਂ ਦੀ ਭਰਤੀ ਗਵਰਨਮੈਂਟ ਨੇ ਪਹਿਲਾਂ 2022 ਚ ਕੀਤੀ। ਗਵਰਨਮੈਂਟ ਬੜਾ ਫੇਅਰ ਕੰਮ ਕਰ ਰਹੀ ਹੈ। 83 ਤਹਿਸੀਲਦਾਰਾਂ ਨੂੰ ਇੰਪਲਾਇਮੈਂਟ ਲੈਟਰ ਦੇਣੇ ਸੀ। ਜਦੋਂ ਮਾਨਯੋਗ ਮੁੱਖ ਮੰਤਰੀ ਜੀ ਦੇ ਨੌਲੇਜ 'ਚ ਗੱਲ ਆਈ ਤੇ ਇਹਦੇ ਵਿੱਚ ਕੁਛ ਨਾ ਕੁਛ ਇਸ਼ੂ ਇਦਾਂ ਦਾ ਆਇਆ ਵੀ ਕੋਈ ਇੱਕ ਜਗ੍ਹਾ ਤੇ ਤਹਿਸੀਲਦਾਰ ਕੋਈ ਹੋਵੇ, ਤੇ ਉਹਨਾਂ ਨੇ ਉਹਨੂੰ ਰਿਵਿਊ ਕਰਾਇਆ, ਉਹਦੇ ਵਿੱਚ ਕੁਛ ਪਾਇਆ ਗਿਆ ਵੀ ਕਿਤੇ ਨਾ ਕਿਤੇ ਕੋਈ ਲੀਕੇਜ ਇਦਾਂ ਦੀ ਜਾਂ ਕਿਸੇ ਨੇ ਕੋਈ ਇੰਸਟਰੂਮੈਂਟ ਅੱਜ ਕੱਲ੍ਹ ਸਾਰੇ ਯੂਜ਼ ਕਰਦੇ ਆ ਬੱਚੇ, ਜਾਂ ਕਿਤੇ ਕਿਸੇ ਨੇ ਕਰ ਲਿਆ, ਉਹ ਪੇਪਰ ਕੈਂਸਲ ਕਰਕੇ, ਜਦ ਕਿ ਹਾਲਾਂ ਤੱਕ ਕਿ ਮੁੱਖ ਮੰਤਰੀ ਜੀ ਦੇ ਇਲਾਕੇ ਦੇ ਬੰਦੇ ਬੱਚੇ ਜ਼ਿਆਦਾ ਸੀਗੇ ਉਸ ਸੰਗਰੂਰ ਦੇ, ਲੇਕਿਨ ਉਹਦੇ ਬਾਵਜੂਦ ਵੀ ਉਹਨਾਂ ਨੇ ਇੱਕ ਗੱਲ, ਅਸੀਂ ਜਦੋਂ ਇੰਪਲਾਇਮੈਂਟ ਲੈਟਰ ਦਿੰਦੇ ਆ ਬੱਚਿਆਂ ਨੂੰ ਸਿਰਫ ਮੈਰਿਟ ਦੇ ਆਧਾਰ ਤੇ, ਉਹਨਾਂ ਦੀ ਯੋਗਿਆ ਦੇ ਆਧਾਰ ਤੇ ਉਹਨਾਂ ਨੂੰ ਨੌਕਰੀ ਮਿਲਣੀ ਚਾਹੀਦੀ ਹੈ। ਇਹਨੂੰ ਮੁੱਖ ਰੱਖਦਿਆਂ ਦੁਬਾਰਾ ਫੇਰ ਦੁਬਾਰਾ ਬੱਚਿਆਂ ਕੋਲ ਟੈਸਟ ਲਿਆ ਗਿਆ ਔਰ 78 ਬੱਚੇ ਆ, ਬੱਚਿਆਂ ਕੋ ਜਿਨ੍ਹਾਂ ਨੂੰ ਅਸੀਂ ਇੰਪਲਾਇਮੈਂਟ ਲੈਟਰ ਦਿੱਤੇ ਆ, ਮੁੱਖ ਮੰਤਰੀ ਖੁਦ ਦਿੰਦੇ ਆ, ਅਸੀਂ ਨਾਲ ਹੋਈਦਾ। ਉਹਦੇ ਵਿੱਚ ਪੁੱਛਿਆ ਗਿਆ, ਬੱਚੇ ਇੰਨੇ ਖੁਸ਼ ਸੀਗੇ। ਉਹਦੇ ਵਿੱਚ ਮੇਰੇ ਹੁਸ਼ਿਆਰਪੁਰ ਦੀ ਇੱਕ ਲੜਕੀ ਭਰਤੀ ਹੋਈ ਆ, ਉਹ ਕਿਸੇ ਇੱਕ ਮਕੈਨਿਕ ਦੀ ਲੜਕੀ ਹੈ, ਲਾਈਕ ਸਿੰਪਲ ਮਕੈਨਿਕ ਹੈ, ਉਹ ਨਾਇਬ ਤਹਿਸੀਲਦਾਰ ਬਣੀ ਹੈ। ਤੇ ਸਰਕਾਰ ਦੀ ਜਿਹੜੀ ਇਹ ਪੋਜ਼ਿਟਿਵਿਟੀ ਹੈ, ਆਮ ਆਦਮੀ ਪਾਰਟੀ ਆਮ ਆਦਮੀ ਲੋਕਾਂ ਦੇ ਲਈ ਹੈ ਨਾ, ਇਹ ਸਾਹਮਣੇ ਹੈ ਸਾਰਿਆਂ ਦੇ। ਲੇਕਿਨ ਕਿਉਂਕਿ ਅਧਿਕਾਰੀ ਘੱਟ ਸੀਗੇ, ਅਧਿਕਾਰੀ ਭਰਤੀ ਕਿਹਨੇ ਕਰਨੇ ਸੀਗੇ? ਹੁਣ ਇਹ ਅੱਜ ਦਾ 1.5 ਸਾਲ ਦਾ ਅਸੀਂ ਸਾਰੇ ਕਹਿ ਰਹੇ ਹਾਂ ਜੀ ਇਹ ਗੱਲ ਹੈਗੀ ਹੈ, ਬਟ ਅੱਗੇ ਕੀ ਸੀਗਾ, ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਇਹਨਾਂ ਨੇ ਇੰਨਾ ਚਿਰ ਭਰਤੀਆਂ ਕਿਉਂ ਨਹੀਂ ਕੀਤੀਆਂ। ਅਗਰ 42,000 ਨੌਕਰੀਆਂ ਸਰਕਾਰ ਨੇ ਦਿੱਤੀਆਂ ਲਿਆ ਕੇ ਵੱਖ-ਵੱਖ ਮਹਿਕਮਿਆਂ 'ਚ, ਤੇ ਉਹਦਾ ਉਹ ਪਹਿਲਾਂ ਕਿੱਥੇ ਸੀਗੇ ਇਹ ਬੰਦੇ? ਅਗਰ ਮੈਂ ਤੁਹਾਨੂੰ ਕਿਹਾ ਵੀ 35-40 ਸਾਲ ਤੋਂ ਪਟਵਾਰੀ ਨਹੀਂ ਰੱਖੇ ਗਏ, ਕਿੱਥੇ ਸੀਗੇ ਸੁੱਤੇ ਪਏ? ਕਿਹਦੀ ਡਿਊਟੀ ਸੀ? ਲੇਕਿਨ ਸਰਕਾਰ ਨੂੰ ਸਾਰੇ ਨਾਰਮਸ ਪੂਰੇ ਕਰਕੇ ਹੀ ਭਰਤੀਆਂ ਕਰਨੀਆਂ। ਇੱਦਾਂ ਤਹਿਸੀਲਦਾਰ ਸਾਡੇ ਕੋਲ ਘੱਟ ਹੈ, ਤਹਿਸੀਲਦਾਰ ਪ੍ਰਮੋਟ ਹੋ ਗਏ, ਡੀਆਰਓਸ ਬਣ ਗਏ, ਪੀਸੀਐਸ ਬਣ ਗਏ, ਤੇ ਸਰ ਉਹਨੂੰ ਟਾਈਮ ਲੱਗਦਾ, ਇੱਕ ਭਰਤੀ ਦਾ ਟਾਈਮ ਹੈ। ਅਦਰਵਾਈਜ਼ ਅਸੀਂ ਤਾਂ ਫਿਰ ਹੁਣ ਡੈਫੀਨੇਟਲੀ ਐਡੀਸ਼ਨਲ ਤੋਂ ਕੰਮ ਲਵਾਂਗੇ। ਗਵਰਨਮੈਂਟ ਨੇ ਤਾਂ ਐਡੀਸ਼ਨਲ ਤੋਂ ਕੰਮ ਲੈਣਾ, ਉਹਦੇ ਕੋਲ ਹੋਰ ਤਾਂ ਹੈ ਨਹੀਂਗਾ ਵੀ ਅੱਜ ਭਰਤੀ ਕਰ ਰਹੀ ਹੈ।
ਇਹ ਇੱਦਾਂ ਤਾਂ ਹੈ ਨਹੀਂ। ਇੱਦਾਂ ਨਾ, ਡੈਫੀਨੇਟਲੀ ਜਿਹੜਾ ਵੀ ਦਵਾਂਗੇ, ਤੁਹਾਨੂੰ ਤਹਿਸੀਲਦਾਰ ਨੌਲੇਜ ਆਏਗਾ, ਫਿਰ ਦੁਬਾਰਾ ਇਹਨੂੰ ਰਿਵਿਊ ਕਰ ਰਹੇ ਹਾਂ, ਦਵਾਂਗੇ, ਕਿਉਂਕਿ ਇਹ ਬਹੁਤ ਪੂਰੇ ਪੰਜਾਬ ਦੀ ਸਮੱਸਿਆ ਬਣ ਜਾਂਦੀ ਨਾ। ਫਿਰ ਅਸੀਂ ਉਹਨੂੰ ਫਿਰ ਦੇਖਾਂਗੇ ਕਿੱਥੇ ਦਿੱਤਾ ਜਾ ਸਕਦਾ, ਕਿਹੜੀ ਆਪਾਂ ਅਸੀਂ ਨੇੜੇ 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 ਦੇ ਚਾਰਜ ਵੀ ਦੇਣੇ ਹੁੰਦੇ ਆ ਫਿਰ। ਤੇ ਉਹਦਾ ਪਰ ਦੇਖੋ, ਤੁਹਾਨੂੰ ਤਾਂ ਤਹਿਸੀਲਾਂ ਹੈਗੀਆਂ 200 ਫਰਜ਼ ਕਰ ਲਓ, ਤੇ ਤੁਹਾਡੇ ਕੋਲ ਬੰਦੇ ਹੈਗੇ 100, ਤੇ ਫਿਰ ਉਹਨੂੰ ਕਵਰ ਤਾਂ ਕਰਨਾ ਨਾ ਜੀ। ਉਸ ਚੀਜ਼ ਨੂੰ ਵੀ ਕਵਰ ਕੀਤਾ ਜਾ ਰਿਹਾ ਔਰ ਨਵੀਂ ਭਰਤੀ ਵੀ ਕਰ ਰਹੇ ਆ। ਜਿੱਦਾਂ 78 ਆ ਗਏ ਸਾਡੇ ਨਾਇਬ ਤਹਿਸੀਲਦਾਰ, ਉਹ ਵੀ ਜਲਦੀ ਬੱਚੇ ਗਰਾਊਂਡ ਤੇ ਟ੍ਰੇਨਿੰਗ ਸੈਸ਼ਨ ਕਰਕੇ ਭੇਜ ਦਿੱਤੇ।